ਇਸ ਵੇਲੇ ਦੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਚੀਨ ਦੇ ਵੱਲੋਂ ਇੱਕ ਹਰਕਤ ਕੀਤੀ ਗਈ ਆ। ਭਾਰਤ ਦੇ ਕੁਝ ਹਿੱਸਿਆਂ ਨੂੰ ਆਪਣਾ ਹਿੱਸਾ ਦੱਸਿਆ ਹੈ ਚੀਨ ਨੇ ਤੇ ਸ਼ਹਿਰ ਦਾ ਨਾਮ ਬਦਲਣ ਦੀ ਕੋਸ਼ਿਸ਼ ਵੀ ਚੀਨ ਦੇ ਵੱਲੋਂ ਕੀਤੀ ਗਈ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਭਾਰਤ ਪਾਕਿਸਤਾਨ ਤਣਾਅ ਦੇ ਬਾਅਦ ਚੀਨ ਦੇ ਵੱਲੋਂ ਇੱਕ ਨਾਪਾਕ ਜਿਹੜੀ ਹੈ ਹਰਕਤ ਕੀਤੀ ਗਈ ਹੈ। ਸਿੱਧੇ ਤੌਰ ਤੇ ਕਹਿ ਸਕਦੇ ਹਾਂ ਅਰੁਣਾਚਲ ਪ੍ਰਦੇਸ਼ ਦਾ ਨਾਮ ਜਿਹੜਾ ਹੈ ਬਦਲਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਅਰੁਣਾਚਲ ਪ੍ਰਦੇਸ਼ ਨੂੰ ਸਾਊਥ ਤਿੱਬਤ ਦਾ ਹਿੱਸਾ ਦੱਸਿਆ ਗਿਆ ਚੀਨ ਦੇ ਵੱਲੋਂ ਤੇ ਉਸ ਦਾ ਨਾਮ ਜੈਂਗਨਾਨ ਰੱਖਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਐਮਬੀਏ ਦੇ ਵੱਲੋਂ ਸਿੱਧੇ ਤੌਰ ਤੇ ਬੇਤੁਕਾ ਬਿਆਨ ਦੱਸਿਆ ਗਿਆ ਤੇ ਇਸ ਨੂੰ ਨਕਾਰਿਆ ਗਿਆ। ਅਰੁਣਾਚਲ ਪ੍ਰਦੇਸ਼ ਜੋ ਕਿ ਭਾਰਤ ਦਾ ਹਿੱਸਾ ਹੈ, ਉਸ ਨੂੰ ਚੀਨ ਨੇ ਆਪਣੇ ਵਿੱਚ ਰਲਾਉਣ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਤਿੱਬਤ ਦੇ ਵਿੱਚ ਲਗਾਤਾਰ ਚੀਨ ਤੇ ਭਾਰਤੀ ਫੌਜੀ ਇੱਕ ਦੂਜੇ ਦੇ ਸਾਹਮਣੇ ਆ, ਭਾਰਤ ਤੇ ਚੀਨ ਇੱਕ ਦੂਜੇ ਦੇ ਸਾਹਮਣੇ ਆ। ਜੋ ਤਿੱਬਤ ਦਾ ਏਰੀਆ, ਉਸ ਏਰੀਆ ਦੇ ਵਿੱਚ ਕਨਫਲਿਕਟ ਜਿਹੜਾ ਆ ਉਹ ਲਗਾਤਾਰ ਚੀਨ ਤੇ ਭਾਰਤ ਦੇ ਵਿਚਾਲੇ ਬਣਿਆ ਹੋਇਆ ਵਾ। ਚੀਨ ਦੇ ਵੱਲੋਂ ਦਾਅਵਾ ਠੋਕਿਆ ਜਾਂਦਾ, ਪਰ ਭਾਰਤੀ ਫੌਜ ਲਗਾਤਾਰ ਉੱਥੇ ਰੱਖਿਆ ਦੇ ਲਈ ਖੜੀ ਹੋਈ ਹੈ ਤੇ ਭਾਰਤ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਹੈ ਕਿ ਭਾਰਤ ਦਾ ਹਿੱਸਾ ਹੈ ਤੇ ਭਾਰਤ ਦਾ ਹੀ ਹਿੱਸਾ ਰਹੇਗਾ। ਪਰ ਉਸ ਦੇ ਬਾਅਦ ਇੱਕ ਹੋਰ ਹਰਕਤ ਜਿਹੜੀ ਹੈ ਕੀਤੀ ਗਈ ਹੈ ਚੀਨ ਦੇ ਵੱਲੋਂ। ਚੀਨ ਦੇ ਵੱਲੋਂ ਅਰੁਣਾਚਲ ਪ੍ਰਦੇਸ਼ ਨੂੰ ਆਪਣਾ ਹਿੱਸਾ ਦੱਸਿਆ, ਚੀਨ ਦਾ ਹਿੱਸਾ ਦੱਸਿਆ ਤੇ ਉਸ ਅਰੁਣਾਚਲ ਪ੍ਰਦੇਸ਼ ਦਾ ਜੋ ਕੁਝ ਸ਼ਹਿਰ ਹੈ ਉਹਨਾਂ ਦੇ ਨਾਮ ਬਦਲਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਜੈਂਗਨਾਨ ਵੀ ਨਾਮ ਰੱਖਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਚੀਨ ਦੇ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਅਰੁਣਾਚਲ ਪ੍ਰਦੇਸ਼ ਦਾ ਨਾਮ ਜੈਂਗਨਾਨ ਰੱਖਿਆ ਜਾਵੇਗਾ, ਜੋ ਕਿ ਚੀਨ ਦਾ ਹਿੱਸਾ ਆ, ਸਾਊਥ ਤਿੱਬਤ ਦਾ ਹਿੱਸਾ ਆ ਅਰੁਣਾਚਲ ਪ੍ਰਦੇਸ਼ ਤੇ ਸਾਊਥ ਤਿੱਬਤ ਚੀਨ ਦਾ ਹਿੱਸਾ ਆ, ਅਜਿਹਾ ਉਹਨਾਂ ਦੇ ਵੱਲੋਂ ਕਿਹਾ ਗਿਆ। ਹਾਲਾਂਕਿ ਭਾਰਤ ਦੇ ਵਿਦੇਸ਼ ਮੰਤਰਾਲੇ ਦੇ ਵੱਲੋਂ ਇਸ ਨੂੰ ਬੇਤੁਕਾ ਬਿਆਨ ਕਿਹਾ ਤੇ ਨਾਲ ਹੀ ਕਿਹਾ ਕਿ ਇਹ ਕਾਰਵਾਈ ਬਿਲਕੁਲ ਜਿਹੜੀ ਹੈ ਉਹ ਵਿਅਰਥ ਹੈ ਤੇ ਇਸ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਅਜਿਹੇ ਬਿਆਨ ਦੇਣ ਦੇ ਨਾਲ, ਅਜਿਹਾ ਕਰਨ ਦੇ ਨਾਲ ਹਕੀਕਤ ਨਹੀਂ ਬਦਲ ਜਾਵੇਗੀ, ਜੋ ਭਾਰਤ ਦਾ ਹੈ ਉਹ ਭਾਰਤ ਦਾ ਹੀ ਰਹੇਗਾ। ਤਾਂ ਭਾਰਤ ਪਾਕਿਸਤਾਨ ਤਣਾਅ ਦੇ ਬਾਅਦ ਚੀਨ ਦੇ ਵੱਲੋਂ ਇਹ ਮਸਲਾ ਦੁਬਾਰਾ ਉਭਾਰਨਾ ਬਹੁਤ ਵੱਡੀ ਅਹਿਮੀਅਤ ਰੱਖਦਾ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਭਾਰਤ ਪਾਕਿਸਤਾਨ ਵਿਚਾਲੇ ਤਣਾਅ ਬਣਿਆ ਰਿਹਾ, ਇੱਕ ਦੂਜੇ ਦੇ ਵੱਲੋਂ ਫਾਇਰਿੰਗ ਹੋਈ ਹੈ, ਇੱਕ ਦੂਜੇ ਦੇ ਵੱਲੋਂ ਜੰਗ ਜਿਹੜਾ ਆ ਜੰਗ ਦੇ ਵਿੱਚ ਕਹਿ ਸਕਦੇ ਛਾਲ ਮਾਰ ਦਿੱਤੀ ਗਈ। ਤਾਂ ਉਸ ਦੇ ਬਾਅਦ ਬੇਸ਼ੱਕ ਸੀਜ਼ ਫਾਇਰ ਹੋ ਚੁੱਕਿਆ, ਪਰ ਲਗਾਤਾਰ ਜਿਹੜੇ ਭਾਰਤ ਦੇ ਵੱਲੋਂ ਸਮਝੌਤੇ ਰੱਦ ਕੀਤੇ ਗਏ ਨੇ, ਜਿਨ੍ਹਾਂ ਨੂੰ ਰੋਕਿਆ ਗਿਆ ਹੈਗਾ, ਉਹਨਾਂ ਸਮਝੌਤਿਆਂ ਨੂੰ ਲੈ ਕੇ ਤਾਂ ਕਿਤੇ ਨਾ ਕਿਤੇ ਪ੍ਰੈਸ਼ਰ ਭਾਰਤ ਦੇ ਉੱਤੇ ਬਣਾਇਆ ਜਾ ਰਿਹਾ ਹੈ। ਕਿਉਂਕਿ ਬੀਤੇ ਕੱਲ ਗੱਲ ਕਰ ਲਈਏ ਤਾਂ ਚੀਨ ਦਾ ਜਿਹੜਾ ਆ ਖੋਜੀ ਬੇੜਾ ਹਿੰਦ ਮਹਾਸਾਗਰ ਦੇ ਵਿੱਚ ਦੇਖਿਆ ਗਿਆ, ਹਿੰਦ ਮਹਾਸਾਗਰ ਦੇ ਵਿੱਚ ਲਗਾਤਾਰ ਪਿਛਲੇ 3 ਦਿਨਾਂ ਤੋਂ ਘੁੰਮ ਰਿਹਾ। ਦੂਸਰੇ ਪਾਸੇ ਪਾਕਿਸਤਾਨ ਜਿਹੜਾ ਉਹ ਗੋਲੀਬਾਰੀ ਮਸ਼ਕ ਜਿਹੜਾ ਉਹ ਕਰ ਸਕਦਾ ਹੈਗਾ ਆ, ਉਹ ਵੀ ਉਹਨਾਂ ਨੇ ਤਰੀਕਾਂ ਜਾਰੀ ਕੀਤੀਆਂ ਨੇ ਕਿ ਉਹ ਅਰਬ ਸਾਗਰ ਦੇ ਵਿੱਚ ਫੌਜੀ ਪ੍ਰੈਕਟਿਸ ਕਰੇਗਾ। ਤਾਂ ਉਸ ਦੇ ਬਾਅਦ ਹੁਣ ਚੀਨ ਦਾ ਇੱਕ ਹੋਰ ਕਦਮ ਨਿਕਲ ਕੇ ਸਾਹਮਣੇ ਆਇਆ, ਜਿੱਥੇ ਚੀਨ ਨੇ ਅਰੁਣਾਚਲ ਪ੍ਰਦੇਸ਼ ਵਿੱਚ ਸਿੱਧੇ ਤੌਰ ਤੇ ਉਸ ਨੂੰ ਆਪਣਾ ਹਿੱਸਾ ਦੱਸਿਆ। ਹਾਲਾਂਕਿ ਇਸ ਨੂੰ ਭਾਰਤ ਸਰਕਾਰ ਦੇ ਵੱਲੋਂ ਸਿੱਧੇ ਤੌਰ ਤੇ ਇਸ ਨੂੰ ਬੇਤੁਕਾ ਬਿਆਨ ਜਾਰੀ ਕੀਤਾ। ਉਹਨਾਂ ਨੇ ਕਿਹਾ ਕਿ ਬੇਤੁਕਾ ਬਿਆਨ ਦਿੱਤਾ ਗਿਆ, ਇਸ ਤਰੀਕੇ ਦੇ ਬਿਆਨ ਦੇਣ ਦੇ ਨਾਲ ਹਕੀਕਤ ਨਹੀਂ ਬਦਲ ਜਾਵੇਗੀ। ਤਾਂ ਸਿੱਧੇ ਤੌਰ ਤੇ ਭਾਰਤ ਤੇ ਚੀਨ ਆਹਮੋ ਸਾਹਮਣੇ ਹੋ ਸਕਦੇ ਨੇ, ਤਣਾਅ ਵਾਧਾ ਹੋਇਆ ਨਜ਼ਰ ਆ ਰਿਹਾ ਹੈਗਾ। ਇੰਡਸ ਵਾਟਰ ਟ੍ਰੀਟੀ ਨੂੰ ਲੈ ਕੇ ਵੀ ਪ੍ਰੈਸ਼ਰ ਪਾਇਆ ਹੋ ਸਕਦਾ, ਕਿਉਂਕਿ ਇੰਡਸ ਵਾਟਰ ਟ੍ਰੀਟੀ ਜਿਹੜਾ ਆ ਲਗਾਤਾਰ ਉਸ ਨੂੰ ਰੱਦ ਕੀਤਾ ਗਿਆ ਹੈਗਾ, ਪਾਣੀ ਪਾਕਿਸਤਾਨ ਨੂੰ ਨਹੀਂ ਦਿੱਤਾ ਜਾ ਰਿਹਾ ਤੇ ਪਾਕਿਸਤਾਨ ਵੱਲੋਂ ਅਪੀਲ ਵੀ ਕੀਤੀ ਗਈ ਹੈ, ਗਿੜਗੜਾਇਆ ਪਾਕਿਸਤਾਨ ਕਿ ਪਾਣੀ ਸਾਨੂੰ ਦੇ ਦਿੱਤਾ ਜਾਵੇ, ਪਰ ਭਾਰਤ ਹਜੇ ਨਹੀਂ ਮੰਨ ਰਿਹਾ, ਕਿਉਂਕਿ ਭਾਰਤ ਨੇ ਕਿਹਾ ਕਿ ਵਪਾਰ ਤੇ ਖੂਨ ਇਕੱਠਾ ਨਹੀਂ ਵਹਿ ਸਕਦਾ, ਜੇ ਗੱਲ ਹੋਵੇਗੀ ਤਾਂ ਅੱਤਵਾਦ ਨੂੰ ਖਾਤਮਾ ਕਰਨ ਤੇ ਹੋਵੇਗੀ। ਪਰ ਉਸ ਦੇ ਬਾਅਦ ਕਿਤੇ ਨਾ ਕਿਤੇ ਜੋ ਗੁਆਂਢੀ ਮੁਲਕ ਨੇ ਉਹਨਾਂ ਵੱਲੋਂ ਪ੍ਰੈਸ਼ਰ ਪਾਇਆ ਜਾ ਰਿਹਾ, ਕਿਉਂਕਿ ਚੀਨ ਪਾਕਿਸਤਾਨ ਦਾ ਸਮਰਥਨ ਕਰਦਾ ਹੈ ਤੇ ਉਸਨੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇਹ ਗੱਲ ਕੰਮ ਕੀਤਾ ਹੈ, ਅਰੁਣਾਚਲ ਪ੍ਰਦੇਸ਼ ਦੇ ਸ਼ਹਿਰ ਨੂੰ ਆਪਣਾ ਸ਼ਹਿਰ ਦੱਸਿਆ, ਤਾਂ ਕਿਤੇ ਨਾ ਕਿਤੇ ਭਾਰਤ ਦੇ ਉੱਤੇ ਦਬਾਅ ਲਗਾਤਾਰ ਬਣਾਇਆ ਜਾ ਰਿਹਾ ਕਿ ਭਾਰਤ ਟੋਲਰੇਟ ਕਰਕੇ ਪਾਕਿਸਤਾਨ ਨੂੰ ਪਾਣੀ ਦੇ ਦੇਵੇ, ਪਰ ਭਾਰਤ ਵੀ ਆਪਣੇ ਅਸੂਲਾਂ ਦੇ ਉੱਤੇ, ਆਪਣੀ ਗੱਲਬਾਤ ਦੇ ਉੱਤੇ, ਆਪਣੀ ਜ਼ੁਬਾਨ ਦੇ ਉੱਤੇ ਖੜਾ ਹੈ ਕਿ ਗੱਲਬਾਤ ਹੋਵੇਗੀ ਤਾਂ ਅੱਤਵਾਦ ਨੂੰ ਖਾਤਮੇ ਤੇ ਹੋਵੇਗੀ, ਨਹੀਂ ਤਾਂ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ, ਚਾਹੇ ਜੋ ਹੁੰਦਾ ਹੋ ਜਾਵੇ।